ਓਮ ਸ਼ਾਂਤੀ। ਅੱਜ ਸੁਣਦੇ ਹਾਂ ਵੀਹ ਮਈ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਸੀਂ ਬਾਪ ਤੋਂ ਭਗਤੀ ਦਾ ਫਲ ਲੈਣ ਆਏ ਹੋ। ਜਿਨ੍ਹਾਂ ਨੇ ਜ਼ਿਆਦਾ ਭਗਤੀ ਕੀਤੀ ਹੋਏਗੀ ਉਹੀ ਗਿਆਨ ਵਿੱਚ ਅੱਗੇ ਜਾਣਗੇ। ਪ੍ਰਸ਼ਨ ਹੈ, ਕਲਯੁਗੀ ਰਜਾਈ ਵਿੱਚ ਕਿੰਨਾ ਦੋ ਚੀਜ਼ਾਂ ਦੀ ਜ਼ਰੂਰਤ ਰਹਿੰਦੀ ਹੈ ਜੋ ਸਤਯੁਗੀ ਰਜਾਈ ਵਿੱਚ ਨਹੀਂ ਹੋਵੇਗੀ? ਕਲਯੁਗੀ ਰਜਾਈ ਵਿੱਚ ਕਿੰਨਾ ਦੋ ਚੀਜ਼ਾਂ ਦੀ ਜ਼ਰੂਰਤ ਰਹਿੰਦੀ ਹੈ ਜੋ ਸਤਯੁਗੀ ਰਜਾਈ ਵਿੱਚ ਨਹੀਂ ਰਹੇਗੀ? ਉੱਤਰ, ਕਲਯੁਗੀ ਰਜਾਈ ਵਿੱਚ ਪਹਿਲਾ ਵਜ਼ੀਰ ਦੀ ਤੇ ਦੂਜਾ ਗੁਰੂ ਦੀ ਜ਼ਰੂਰਤ ਰਹਿੰਦੀ ਹੈ। ਸਤਯੁਗ ਵਿੱਚ ਦੋਨੋਂ ਹੀ ਨਹੀਂ ਹੋਣਗੇ। ਉੱਥੇ ਕਿਸੇ ਦੀ ਰਾਏ ਲੈਣ ਦੀ ਦਰਕਾਰ ਨਹੀਂ, ਕਿਉਂਕਿ ਸਤਯੁਗੀ ਰਜਾਈ ਸੰਗਮ ਤੇ ਬਾਪ ਦੀ ਸ਼੍ਰੀਮਤ ਤੇ ਸਥਾਪਨ ਹੁੰਦੀ ਹੈ। ਅਜਿਹੀ ਸ਼੍ਰੀਮਤ ਮਿਲਦੀ ਹੈ ਜੋ ਇੱਕੀ ਪੀੜ੍ਹੀ ਤੱਕ ਚੱਲਦੀ ਹੈ, ਕਿਸੇ ਗੁਰੂ ਦੀ ਦਰਕਾਰ ਨਹੀਂ। ਓਮ ਸ਼ਾਂਤੀ। ਓਮ ਸ਼ਾਂਤੀ ਦਾ ਅਰਥ ਕੀ ਹੈ? ਸਵਧਰਮ ਵਿੱਚ ਬੈਠੋ, ਆਪਣੇ ਆਪ ਨੂੰ ਆਤਮਾ ਸਮਝੋ ਤਾਂ ਸ਼ਾਂਤੀ ਵਿੱਚ ਬੈਠੋਗੇ। ਇਸ ਨੂੰ ਕਿਹਾ ਜਾਂਦਾ ਹੈ ਸਵਧਰਮ ਵਿੱਚ ਬੈਠਣਾ। ਭਗਵਾਨ ਉਵਾਚ, ਸਵਧਰਮ ਵਿੱਚ ਬੈਠੋ। ਹੁਣ ਤੁਹਾਨੂੰ ਬੇਹੱਦ ਦਾ ਬਾਪ ਬੇਹੱਦ ਦੀ ਪੜ੍ਹਾਈ ਪੜ੍ਹਾਉਂਦੇ ਨੇ, ਕਿਉਂਕਿ ਬੇਹੱਦ ਦਾ ਸੁੱਖ ਦੇਣੇ ਵਾਲਾ ਬੇਹੱਦ ਦਾ ਬਾਪ ਹੈ। ਪੜ੍ਹਾਈ ਤੋਂ ਸੁੱਖ ਮਿਲਦਾ ਹੈ ਨਾ। ਹੁਣ ਬਾਪ ਕਹਿੰਦੇ ਨੇ ਆਪਣੇ ਆਪ ਨੂੰ ਆਤਮਾ ਸਮਝ ਕੇ ਬੈਠੋ। ਬੇਹੱਦ ਦਾ ਬਾਪ ਆਇਆ ਹੈ ਤੁਹਾਨੂੰ ਹੀਰੇ ਜਿਹਾ ਬਣਾਉਣ। ਹੀਰੇ ਜਿਹਾ ਦੇਵੀ ਦੇਵਤਾ ਹੀ ਹੁੰਦੇ ਨੇ, ਉਹ ਕਦੋਂ ਬਣਦੇ ਨੇ? ਇਸ ਉੱਚੇ ਪਰ ਪੁਰਸ਼ੋਤਮ ਯੁੱਗ ਤੇ ਕਿਵੇਂ ਬਣੇ, ਇਹ ਕੋਈ ਦੱਸ ਨਾ ਸਕੇ ਸਿਵਾਏ ਇੱਕ ਬਾਪ ਦੇ। ਪਰਜਾਪਿਤਾ ਬ੍ਰਹਮਾ ਦੇ ਬੱਚੇ ਤੁਸੀਂ ਬ੍ਰਾਹਮਣ ਠਹਿਰੇ, ਫਿਰ ਤੁਹਾਨੂੰ ਦੇਵਤਾ ਬਣਨਾ ਹੈ। ਬ੍ਰਾਹਮਣਾਂ ਦੀ ਹੁੰਦੀ ਹੈ ਚੋਟੀ, ਤੁਸੀਂ ਸ਼ੂਦਰ ਤੋਂ ਬ੍ਰਾਹਮਣ ਬਣੇ ਹੋ। ਤੁਸੀਂ ਪਰਜਾਪਿਤਾ ਬ੍ਰਹਮਾ ਦੇ ਮੁਖ ਵੰਸ਼ਾਵਲੀ ਹੋ, ਕੁੱਖ ਵੰਸ਼ਾਵਲੀ ਨਹੀਂ ਹੋ। ਕਲਯੁਗ ਵਿੱਚ ਸਭ ਨੇ ਕੁੱਖ ਵੰਸ਼ਾਵਲੀ, ਸਾਧੂ ਸੰਤ ਰਿਸ਼ੀ ਮੁਨੀ ਆਦਿ ਸਭ ਦੁਆਪਰ ਤੋਂ ਕੁੱਖ ਵੰਸ਼ਾਵਲੀ ਬਣੇ ਨੇ। ਸਿਰਫ ਤੁਸੀਂ ਪਰਜਾਪਿਤਾ ਬ੍ਰਹਮਾ ਕੁਮਾਰ ਕੁਮਾਰੀਆਂ ਹੀ ਮੁਖ ਵੰਸ਼ਾਵਲੀ ਬਣਦੇ ਹੋ। ਇਹ ਤੁਹਾਡਾ ਹੈ ਸਰਵੋਤਮ ਕੁਲ, ਦੇਵਤਾਵਾਂ ਤੋਂ ਵੀ ਉੱਤਮ, ਕਿਉਂਕਿ ਤੁਹਾਨੂੰ ਪੜ੍ਹਾਉਣ ਵਾਲਾ, ਮਨੁੱਖ ਤੋਂ ਦੇਵਤਾ ਬਣਾਉਣ ਵਾਲਾ ਬਾਪ ਆਇਆ ਹੋਇਆ ਹੈ। ਬੱਚਿਆਂ ਨੂੰ ਬੈਠ ਸਮਝਾਉਂਦੇ ਨੇ, ਕਿਉਂਕਿ ਭਗਤੀ ਮਾਰਗ ਵਿੱਚ ਉਸ ਨੂੰ ਯਾਦ ਕੀਤਾ। ਹੁਣ ਭਗਤੀ ਮਾਰਗ ਵਾਲੇ ਇੱਥੇ ਨਹੀਂ ਆਉਂਦੇ, ਇੱਥੇ ਆਉਂਦੇ ਨੇ ਗਿਆਨ ਮਾਰਗ ਵਾਲੇ। ਤੁਸੀਂ ਆਂਦੇ ਹੋ ਬੇਹੱਦ ਦੇ ਬਾਪ ਤੋਂ ਭਗਤੀ ਦਾ ਫਲ ਲੈਣ ਦੇ ਲਈ। ਹੁਣ ਭਗਤੀ ਦਾ ਫਲ ਕੌਣ ਲੈਣਗੇ? ਜਿਨ੍ਹਾਂ ਨੇ ਜ਼ਿਆਦਾ ਭਗਤੀ ਕੀਤੀ ਹੋਏਗੀ ਉਹੀ ਪੱਥਰ ਤੋਂ ਪਾਰਸ ਬੁੱਧੀ ਬਣਦੇ ਨੇ, ਉਹੀ ਆ ਕੇ ਗਿਆਨ ਲੈਣਗੇ, ਕਿਉਂਕਿ ਭਗਤੀ ਦਾ ਫਲ ਭਗਵਾਨ ਨੂੰ ਆ ਕੇ ਦੇਣਾ ਹੀ ਹੈ। ਇਹ ਚੰਗੀ ਤਰ੍ਹਾਂ ਸਮਝਣ ਦੀਆਂ ਗੱਲਾਂ ਨੇ। ਹੁਣ ਤੁਸੀਂ ਕਲਯੁਗੀ ਤੋਂ ਸਤਯੁਗੀ, ਵਿਕਾਰੀ ਤੋਂ ਨਿਰਵਿਕਾਰੀ ਬਣਦੇ ਹੋ ਅਥਵਾ ਪੁਰਸ਼ੋਤਮ ਬਣਦੇ ਹੋ। ਤੁਸੀਂ ਆਏ ਹੋ ਅਜਿਹਾ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ ਬਣਨ ਦੇ ਲਈ। ਇਹ ਭਗਵਾਨ ਭਗਵਤੀ ਨੇ, ਜ਼ਰੂਰ ਇਹਨਾਂ ਨੂੰ ਭਗਵਾਨ ਹੀ ਪੜ੍ਹਾਉਣਗੇ, ਭਗਵਾਨ ਉਵਾਚ। ਪਰੰਤੂ ਭਗਵਾਨ ਕਿਸ ਨੂੰ ਕਿਹਾ ਜਾਂਦਾ? ਭਗਵਾਨ ਤਾਂ ਇੱਕ ਹੁੰਦਾ ਹੈ। ਭਗਵਾਨ ਕੋਈ ਸੈਂਕੜੋਂ ਹਜ਼ਾਰ ਨਹੀਂ ਹੁੰਦੇ, ਮਿੱਟੀ ਪੱਥਰ ਵਿੱਚ ਵੀ ਨਹੀਂ ਹੁੰਦੇ। ਬਾਪ ਨੂੰ ਨਾ ਜਾਣਨ ਦੇ ਕਾਰਨ ਭਾਰਤ ਦੇਖੋ ਕਿੰਨਾ ਕੰਗਾਲ ਬਣ ਗਿਆ ਹੈ। ਹੁਣ ਬੱਚੇ ਜਾਣਦੇ ਨੇ ਭਾਰਤ ਵਿੱਚ ਇਹਨਾਂ ਦੀ ਯਾਨੀ ਸ਼੍ਰੀ ਲਕਸ਼ਮੀ ਨਾਰਾਇਣ ਦੀ ਰਾਜਧਾਨੀ ਸੀ। ਇਹਨਾਂ ਦੇ ਬਾਲ ਬੱਚੇ ਸੀ ਜੋ ਰਾਜਧਾਨੀ ਦੇ ਮਾਲਿਕ ਸੀ। ਤੁਸੀਂ ਇੱਥੇ ਆਏ ਹੋ ਰਾਜਧਾਨੀ ਦਾ ਮਾਲਿਕ ਬਣਨ ਦੇ ਲਈ। ਹੁਣ ਉਹ ਹੈ ਨਹੀਂ, ਰਾਜਧਾਨੀ ਦੇ ਮਾਲਿਕ ਸੀ, ਤੁਸੀਂ ਹੁਣ ਬਣ ਰਹੇ ਹੋ। ਭਾਰਤ ਵਿੱਚ ਇਹਨਾਂ ਦਾ ਰਾਜ ਸੀ। ਬੱਚਿਆਂ ਨੂੰ ਸਮਝਾਇਆ ਜਾਂਦਾ ਹੈ। ਜਦੋਂ ਇਹਨਾਂ ਦੇਵੀ ਦੇਵਤਾਵਾਂ ਦੀ ਰਾਜਧਾਨੀ ਸੀ, ਸੂਰਜਵੰਸ਼ੀ ਚੰਦਰਵੰਸ਼ੀ ਸੀ, ਹੋਰ ਕੋਈ ਧਰਮ ਨਹੀਂ ਸੀ। ਇਸ ਸਮੇਂ ਫਿਰ ਸਭ ਧਰਮ ਨੇ। ਇਹ ਧਰਮ ਦੇਵੀ ਦੇਵਤਾ ਧਰਮ ਹੈ ਨਹੀਂ। ਇਹ ਜੋ ਫਾਊਂਡੇਸ਼ਨ ਹੈ ਇਸ ਨੂੰ ਥੁਰ ਕਿਹਾ ਜਾਂਦਾ ਹੈ। ਇਸ ਸਮੇਂ ਮਨੁੱਖ ਸ੍ਰਿਸ਼ਟੀ ਝਾੜ ਦਾ ਥੁਰ ਇੱਕਦਮ ਹੀ ਸੜ ਗਿਆ ਹੈ, ਬਾਕੀ ਸਭ ਖੜੇ ਨੇ, ਪਰ ਇਸ ਦੀ ਉਮਰ ਪੂਰੀ ਹੋ ਗਈ। ਜੋ ਮਨੁੱਖ ਸ੍ਰਿਸ਼ਟੀ ਦਾ ਝਾੜ ਸੀ ਉਸ ਦੀ ਉਮਰ ਪੂਰੀ ਹੋ ਗਈ, ਕਿਉਂਕਿ ਵੈਰਾਈਟੀ ਝਾੜ ਹੈ। ਭਿੰਨ ਨਾਮ ਰੂਪ ਦੇਸ਼ ਕਾਲ ਅਨੇਕਾਂ ਅਨੇਕ ਨੇ। ਕਿੰਨਾ ਵੱਡਾ ਝਾੜ ਹੈ। ਬਾਪ ਸਮਝਾਉਂਦੇ ਨੇ ਕਲਪ ਕਲਪ ਇਹ ਝਾੜ ਜੜ ਜੜੀਬੂਤ ਤਮੋ ਪ੍ਰਧਾਨ ਹੋ ਜਾਂਦਾ ਹੈ। ਫਿਰ ਮੈਂ ਆਂਦਾ ਹਾਂ, ਤੁਸੀਂ ਮੈਨੂੰ ਬੁਲਾਉਂਦੇ ਹੋ, ਬਾਬਾ ਆਓ, ਪਤਿਤਾਂ ਨੂੰ ਆ ਕੇ ਪਾਵਨ ਬਣਾਓ। ਇਹ ਪਤਿਤ ਪਾਵਨ ਕਹਿੰਦੇ ਹੋ ਤਾਂ ਨਿਰਾਕਾਰ ਬਾਪ ਹੀ ਯਾਦ ਆਂਦਾ ਹੈ, ਸਾਕਾਰੀ ਤਾਂ ਕਦੇ ਯਾਦ ਨਹੀਂ ਆਏਗਾ। ਪਤਿਤ ਪਾਵਨ ਸਦਗਤੀ ਦਾਤਾ ਇੱਕ ਬਾਪ ਹੈ। ਜਦੋਂ ਸਦਗਤੀ ਸੀ ਤਾਂ ਸਤਯੁਗ ਸੀ, ਤਾਂ ਸਦਗਤੀ ਸੀ।
ਹੁਣ ਤੁਸੀਂ ਪੁਰਸ਼ੋਤਮ ਸੰਗਮ ਯੁੱਗ ਤੇ ਬੈਠੇ ਹੋ, ਬਾਕੀ ਸਭ ਕਲਯੁਗ ਵਿੱਚ ਨੇ। ਤੁਸੀਂ ਹੋ ਪੁਰਸ਼ੋਤਮ ਸੰਗਮ ਯੁੱਗ ਤੇ। ਉੱਚਾ ਤੋਂ ਉੱਚਾ ਪੁਰਸ਼ ਬਣਾਉਣ ਵਾਲਾ ਉੱਚੇ ਤੇ ਉੱਚਾ ਇੱਕ ਭਗਵਾਨ ਗਾਇਆ ਜਾਂਦਾ ਹੈ। ਕਿਹਾ ਜਾਂਦਾ ਉੱਚਾ ਤੇਰਾ ਨਾਮ, ਉੱਚਾ ਤੇਰਾ ਧਾਮ, ਉੱਚੇ ਤੇ ਉੱਚਾ ਭਗਵਾਨ। ਉਹ ਉੱਚੇ ਤੇ ਉੱਚਾ ਪਰਮਧਾਮ ਵਿੱਚ ਰਹਿੰਦੇ ਨੇ। ਇਹ ਬੜੀ ਸਹਿਜ ਸਮਝਣ ਦੀਆਂ ਗੱਲਾਂ ਨੇ। ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਹੁਣ ਹੈ ਸੰਗਮ ਯੁੱਗ। ਇਸ ਦਾ ਕਿਸੇ ਨੂੰ ਵੀ ਪਤਾ ਨਹੀਂ ਹੈ। ਡਰਾਮਾ ਵਿੱਚ ਇਹ ਸਾਰਾ ਰਾਜ ਹੈ। ਡਰਾਮਾ ਭਗਤੀ ਮਾਰਗ ਦਾ ਬਣਿਆ ਹੋਇਆ ਹੈ। ਐਵੇਂ ਨਹੀਂ ਕਹਿ ਸਕਦੇ ਕਿ ਬਾਬਾ ਫਿਰ ਭਗਤੀ ਮਾਰਗ ਕਿਉਂ ਬਣਾਇਆ, ਇਹ ਤਾਂ ਅਨਾਦਿ ਬਣਿਆ ਹੋਇਆ ਹੈ ਨਾ। ਮੈਂ ਬੈਠ ਕੇ ਤੁਹਾਨੂੰ ਡਰਾਮਾ ਤੇ ਆਦਿ ਮੱਧ ਅੰਤ ਦਾ ਰਾਜ਼ ਸਮਝਾਉਂਦਾ ਹਾਂ। ਮੈਂ ਬਣਾਇਆ, ਫਿਰ ਕਹਿਣਗੇ ਕਦੋਂ ਬਣਾਇਆ? ਬਾਪ ਕਹਿੰਦੇ ਨੇ ਇਹ ਤਾਂ ਅਨਾਦਿ ਹੈ ਹੀ, ਸ਼ੁਰੂ ਕਦੋਂ ਹੋਇਆ ਸਵਾਲ ਨਹੀਂ ਹੋ ਸਕਦਾ। ਜੇਕਰ ਕਹਾਂਗੇ ਫਲਾਣੇ ਟਾਈਮ ਤੇ ਸ਼ੁਰੂ ਹੋਇਆ, ਫਿਰ ਪੁੱਛਾਂਗੇ ਬੰਦ ਕਦੋਂ ਹੋਏਗਾ। ਪਰ ਨਹੀਂ, ਇਹ ਤਾਂ ਚੱਕਰ ਹੈ ਜੋ ਚੱਲਦਾ ਹੀ ਰਹਿੰਦਾ ਹੈ। ਤੁਸੀਂ ਚਿੱਤਰ ਵੀ ਬਣਾਉਂਦੇ ਹੋ ਬ੍ਰਹਮਾ ਵਿਸ਼ਨੂੰ ਸ਼ੰਕਰ ਦਾ, ਇਹ ਹੈ ਦੇਵਤਾ। ਤ੍ਰਿਮੂਰਤੀ ਦਿਖਾਉਂਦੇ ਨੇ, ਉਸ ਵਿੱਚ ਉੱਚੇ ਤੇ ਉੱਚੇ ਸ਼ਿਵ ਨੂੰ ਨਹੀਂ ਦਿਖਾਉਂਦੇ, ਉਸ ਨੂੰ ਵੱਖ ਕਰ ਦਿੰਦੇ ਨੇ। ਬ੍ਰਹਮਾ ਦੁਆਰਾ ਸਥਾਪਨਾ ਸੋਹਣ ਹੋ ਰਹੀ ਹੈ। ਤੁਸੀਂ ਆਪਣੀ ਰਾਜਧਾਨੀ ਸਥਾਪਨ ਕਰ ਰਹੇ ਹੋ। ਰਾਜਧਾਨੀ ਵਿੱਚ ਸਭ ਪ੍ਰਕਾਰ ਦੇ ਪਦ ਹੁੰਦੇ ਨੇ। ਪ੍ਰੈਜ਼ੀਡੈਂਟ ਹੈ, ਪ੍ਰਾਈਮ ਮਿਨਿਸਟਰ ਹੈ, ਚੀਫ ਮਿਨਿਸਟਰ ਹੈ, ਸਭ ਹੁੰਦੇ ਨੇ ਰਾਏ ਦੇਣ ਵਾਲੇ। ਸਤਯੁਗ ਵਿੱਚ ਰਾਏ ਦੇਣ ਵਾਲਾ ਵੀ ਕੋਈ ਚਾਹੀਦਾ ਨਹੀਂ। ਹੁਣ ਤੁਹਾਨੂੰ ਜੋ ਰਾਏ ਸ਼੍ਰੀਮਤ ਮਿਲਦੀ ਹੈ ਉਹ ਅਵਿਨਾਸ਼ੀ ਮਿਲ ਜਾਂਦੀ ਹੈ। ਹੁਣ ਦੇਖੋ ਕਿੰਨੀ ਰਾਏ ਦੇਣ ਵਾਲੇ ਨੇ, ਢੇਰ ਦੇ ਢੇਰ ਪੈਸਾ ਖਰਚ ਕਰਕੇ ਮਿਨਿਸਟਰ ਬਣਦੇ ਨੇ ਰਾਏ ਦੇਣ ਦੇ ਲਈ। ਖੁਦ ਗਵਰਨਮੈਂਟ ਕਹਿੰਦੀ ਹੈ ਇਹ ਤਾਂ ਕਰਪਟਡ ਹੈ, ਭ੍ਰਸ਼ਟਾਚਾਰੀ ਹੈ, ਬਹੁਤ ਖਾਂਦੇ ਨੇ। ਇਹ ਤਾਂ ਹੈ ਹੀ ਕਲਯੁਗ, ਉੱਥੇ ਐਵੇਂ ਹੁੰਦਾ ਨਹੀਂ। ਵਜ਼ੀਰ ਆਦਿ ਦੀ ਦਰਕਾਰ ਨਹੀਂ ਰਹਿੰਦੀ। ਇਹ ਮਤ ਇੱਕੀ ਜਨਮ ਚੱਲਦੀ ਹੈ, ਤੁਹਾਡੀ ਸਦਗਤੀ ਹੋ ਜਾਂਦੀ ਹੈ। ਉੱਥੇ ਗੁਰੂ ਦੀ ਦਰਕਾਰ ਨਹੀਂ ਰਹਿੰਦੀ। ਸਤਯੁਗ ਵਿੱਚ ਨਾ ਗੁਰੂ ਨਾ ਵਜ਼ੀਰ ਰਹਿੰਦਾ। ਹੁਣ ਤੁਹਾਨੂੰ ਸ਼੍ਰੀਮਤ ਮਿਲਦੀ ਹੈ ਅਵਿਨਾਸ਼ੀ ਇੱਕੀ ਪੀੜ੍ਹੀ ਦੇ ਲਈ, ਇੱਕੀ ਬੁਢਾਪਿਆਂ ਦੇ ਲਈ। ਬੁੱਢਾ ਬਣ ਫਿਰ ਸਰੀਰ ਛੱਡ ਕੇ ਜਾ ਕੇ ਬੱਚਾ ਬਣੋਗੇ। ਜਿਵੇਂ ਸੱਪ ਇੱਕ ਖਲ ਛੱਡ ਫਿਰ ਦੂਜੀ ਲੈਂਦਾ ਹੈ। ਬਾਪ ਸਮਝਾਉਂਦੇ ਨੇ, ਮਿੱਠੇ ਮਿੱਠੇ ਬੱਚੋ, ਤੁਸੀਂ ਬ੍ਰਾਹਮਣ ਬ੍ਰਾਹਮਣੀਆਂ ਹੋ। ਗ੍ਰੰਥ ਵਿੱਚ ਪੜ੍ਹਦੇ ਸੁਣਦੇ ਸਭ ਨੇ ਮੂਤ ਪਲੀਤੀ ਕੱਪੜ ਧੋਏ। ਭਗਵਾਨ ਨੂੰ ਬੁਲਾਉਂਦੇ ਨੇ, ਆ ਕੇ ਮੂਤ ਪਲੀਤੀ ਕਪੜਾ ਸਾਡੀ ਆਤਮਾਵਾਂ ਦਾ ਧੁਲਾਈ ਕਰੋ। ਅਸੀਂ ਸਭ ਆਤਮਾਵਾਂ ਦੇ ਬਾਬਾ ਆ ਕੇ ਸਾਡੇ ਕੱਪੜੇ ਨੂੰ ਸਾਫ਼ ਕਰੋ। ਹੁਣ ਸਰੀਰ ਨੂੰ ਨਹੀਂ ਧੋਣਾ, ਆਤਮਾਵਾਂ ਨੂੰ ਧੋਣਾ ਹੈ, ਕਿਉਂਕਿ ਆਤਮਾ ਹੀ ਪਤਿਤ ਬਣੀ ਹੈ। ਪਤਿਤ ਆਤਮਾ ਨੂੰ ਆ ਕੇ ਪਾਵਨ ਬਣਾਓ। ਬਾਪ ਬੱਚਿਆਂ ਨੂੰ ਸਮਝਾਉਂਦੇ ਨੇ, ਮਿੱਠੇ ਮਿੱਠੇ ਬੱਚੋ, ਮੈਨੂੰ ਇੱਥੇ ਆਣਾ ਪੈਂਦਾ ਹੈ। ਮੈਂ ਹੀ ਗਿਆਨ ਦਾ ਸਾਗਰ ਹਾਂ, ਪਵਿੱਤਰਤਾ ਦਾ ਸਾਗਰ ਹਾਂ। ਤੁਸੀਂ ਬੇਹੱਦ ਦੇ ਬਾਪ ਤੋਂ ਬੇਹੱਦ ਦਾ ਵਰਸਾ ਲੈਂਦੇ ਹੋ। ਹੱਦ ਦੇ ਬਾਪ ਤੋਂ ਹੱਦ ਦਾ ਵਰਸਾ ਮਿਲਦਾ। ਹੱਦ ਦੇ ਵਰਸੇ ਵਿੱਚ ਦੁੱਖ ਬਹੁਤ, ਇਸ ਲਈ ਬਾਪ ਨੂੰ ਯਾਦ ਕਰਦੇ ਨੇ। ਅਥਾਹ ਦੁੱਖ ਹੈ, ਬਾਪ ਨੇ ਕਿਹਾ। ਇਹ ਪੰਜ ਵਿਕਾਰਾਂ ਰੂਪੀ ਰਾਵਣ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੈ। ਇਹ ਆਤਮਾ ਦੰਤ ਦੁੱਖ ਦਿੰਦੇ ਨੇ। ਹੇ ਮਿੱਠੇ ਬੱਚੋ, ਜੇਕਰ ਇਸ ਬ੍ਰਾਹਮਣ ਜਨਮ ਵਿੱਚ ਕਾਮ ਤੇ ਜੀਤ ਪਹਿਨ ਲਈ ਤਾਂ ਜਗਤ ਜੀਤ ਬਣ ਜਾਓਗੇ। ਤੁਸੀਂ ਪਵਿੱਤਰਤਾ ਧਾਰਨ ਕਰਦੇ ਹੋ ਦੇਵਤਾ ਬਣਨ ਦੇ ਲਈ। ਤੁਸੀਂ ਆਏ ਹੋ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਰਨ। ਇਹ ਹੈ ਪੁਰਸ਼ੋਤਮ ਸੰਗਮ ਯੁੱਗ। ਇਸ ਵਿੱਚ ਪੁਰਸ਼ਾਰਥ ਕਰ ਪਾਵਨ ਬਣਨਾ ਹੈ। ਕਲਪ ਪਹਿਲੇ ਜਿੰਨੇ ਪਾਵਨ ਬਣੇ ਸੀ ਸੂਰਯਵੰਸ਼ੀ ਚੰਦਰਵੰਸ਼ੀ ਘਰਾਣੇ ਦੇ, ਉਹ ਜ਼ਰੂਰ ਬਣਨਗੇ। ਟਾਈਮ ਤਾਂ ਲੱਗਦਾ ਹੈ ਨਾ। ਬਾਪ ਯੁਕਤੀ ਬਹੁਤ ਸਹਿਜ ਦੱਸਦੇ ਨੇ। ਹੁਣ ਬਾਪ ਦੇ ਬੱਚੇ ਤਾਂ ਬਣੇ ਹੋ, ਇੱਥੇ ਤੁਸੀਂ ਕਿਸ ਦੇ ਕੋਲ ਆਏ ਹੋ? ਉਹ ਤਾਂ ਹੈ ਨਿਰਾਕਾਰ। ਉਸਨੇ ਇਸ ਸਰੀਰ ਦਾ ਲੋਨ ਲਿਆ ਹੈ। ਉਹ ਖੁਦ ਦੱਸਦੇ ਨੇ, ਇਹ ਹੈ ਬਹੁਤ ਜਨਮਾਂ ਦੇ ਅੰਤ ਦੇ ਵੀ ਅੰਤ ਦਾ ਜਨਮ। ਇਹ ਹੋਇਆ ਸਭ ਤੋਂ ਜ਼ਿਆਦਾ ਪੁਰਾਣਾ ਤਨ। ਮੈਂ ਆਂਦਾ ਹਾਂ ਪੁਰਾਣੀ ਰਾਵਣ ਦੀ ਆਸੁਰੀ ਦੁਨੀਆ ਵਿੱਚ, ਫਿਰ ਉਹਨਾਂ ਦੇ ਸਰੀਰ ਵਿੱਚ ਜੋ ਆਪਣੇ ਜਨਮਾਂ ਨੂੰ ਨਹੀਂ ਜਾਣਦੇ। ਇਹ ਹੈ ਬਹੁਤ ਜਨਮਾਂ ਦੇ ਅੰਤ ਦਾ ਜਨਮ, ਜਦ ਕਿ ਵਾਨਪ੍ਰਸਥ ਅਵਸਥਾ ਹੈ, ਉਦੋਂ ਮੈਂ ਪ੍ਰਵੇਸ਼ ਕਰਦਾ ਹਾਂ। ਗੁਰੂ ਵੀ ਹਮੇਸ਼ਾ ਵਾਨਪ੍ਰਸਥ ਅਵਸਥਾ ਵਿੱਚ ਕੀਤਾ ਜਾਂਦਾ ਹੈ। ਕਹਿੰਦੇ ਨੇ ਨਾ, ਸੱਠ ਤਾਂ ਲੱਗੀ ਲੱਠ, ਘਰ ਵਿੱਚ ਰਹੋਗੇ ਤਾਂ ਬੱਚਿਆਂ ਦੀ ਲੱਠ ਲੱਗੇਗੀ, ਇਸ ਲਈ ਭੱਜੋ ਘਰ ਤੋਂ। ਬੱਚੇ ਅੱਜ ਕੱਲ੍ਹ ਅਜਿਹੇ ਹੁੰਦੇ ਨੇ ਜੋ ਬਾਪ ਨੂੰ ਵੀ ਲੱਠ ਮਾਰਨ ਵਿੱਚ ਦੇਰੀ ਨਹੀਂ ਕਰਦੇ। ਕਹਿਣਗੇ ਕਿੱਥੇ ਮਰੇ ਤੇ ਇਸ ਦਾ ਧਨ ਸਾਨੂੰ ਮਿਲੇ। ਵਾਨਪ੍ਰਸਤੀਆਂ ਦੇ ਬਹੁਤ ਸਤਸੰਗ ਹੁੰਦੇ ਨੇ, ਤੁਸੀਂ ਜਾਣਦੇ ਹੋ। ਸਰਵ ਦਾ ਸਦਗਤੀ ਦਾਤਾ ਇੱਕ ਬਾਪ ਹੈ, ਉਹ ਸੰਗਮ ਯੁੱਗ ਤੇ ਆਉਂਦੇ ਨੇ। ਸਤਯੁਗ ਵਿੱਚ ਜਦੋਂ ਤੁਸੀਂ ਸਦਗਤੀ ਪਾਉਂਦੇ ਹੋ, ਬਾਕੀ ਸਭ ਸ਼ਾਂਤੀ ਧਾਮ ਵਿੱਚ ਰਹਿੰਦੇ ਨੇ। ਇਸ ਨੂੰ ਕਿਹਾ ਜਾਂਦਾ ਹੈ ਸਰਵ ਦੀ ਸਦਗਤੀ। ਬਾਪ ਦੇ ਸਿਵਾਏ ਹੋਰ ਕੋਈ ਸਦਗਤੀ ਦਾਤਾ ਹੋ ਨਹੀਂ ਸਕਦਾ। ਨਾ ਕਿਸੇ ਨੂੰ ਸ਼੍ਰੀ ਸ਼੍ਰੀ ਕਹਿ ਸਕਦੇ ਹਾਂ, ਨਾ ਸ਼੍ਰੀ ਸ਼੍ਰੀ। ਸ਼੍ਰੀ ਅਰਥਾਤ ਸ੍ਰੇਸ਼ਟ ਹੁੰਦੇ ਨੇ ਦੇਵਤਾ।
ਸ਼੍ਰੀ ਲਕਸ਼ਮੀ ਸ਼੍ਰੀ ਨਾਰਾਇਣ ਉਹਨਾਂ ਨੂੰ ਕਿਹਾ ਜਾਂਦਾ ਹੈ। ਉਹਨਾਂ ਨੂੰ ਬਣਾਉਣ ਵਾਲਾ ਕੌਣ? ਸ਼੍ਰੀ ਸ਼੍ਰੀ ਸ਼ਿਵ ਬਾਬਾ ਨੂੰ ਕਹਿਣਾ ਚਾਹੀਦਾ ਹੈ। ਬਾਪ ਭੁੱਲਾਂ ਸਿੱਧ ਕਰਕੇ ਦੱਸਦੇ ਨੇ, ਤੁਸੀਂ ਇੰਨੇ ਗੁਰੂ ਕੀਤੇ ਫਿਰ ਵੀ ਐਵੇਂ ਹੀ ਹੋਏਗਾ। ਤੁਸੀਂ ਫਿਰ ਉਹੀ ਗੁਰੂ ਆਦਿ ਕਰੋਗੇ, ਚੱਕਰ ਫਿਰ ਰਿਪੀਟ ਹੋਵੇਗਾ। ਜਦੋਂ ਤੁਸੀਂ ਸਵਰਗ ਵਿੱਚ ਰਹਿੰਦੇ ਹੋ, ਉੱਥੇ ਹੈ ਸੁੱਖ ਧਾਮ ਵਿੱਚ ਪਵਿੱਤਰਤਾ, ਸੁਖ ਸ਼ਾਂਤੀ ਸਭ ਉੱਥੇ ਹੈ। ਉੱਥੇ ਝਗੜਾ ਨਹੀਂ ਹੁੰਦਾ। ਬਾਕੀ ਅੰਨੇ ਸਭ ਸ਼ਾਂਤੀ ਧਾਮ ਵਿੱਚ ਚਲੇ ਜਾਂਦੇ ਨੇ। ਭਲੇ ਸਤਯੁਗ ਨੂੰ ਲੱਖਾਂ ਵਰੇ ਕਹਿ ਦਿੰਦੇ, ਬਾਪ ਕਹਿੰਦੇ ਨੇ ਲੱਖਾਂ ਵਰਿਆਂ ਦੀ ਗੱਲ ਨਹੀਂ, ਇਹ ਤਾਂ ਪੰਜ ਹਜ਼ਾਰ ਵਰਿਆਂ ਦੀ ਗੱਲ ਹੈ। ਕਹਿੰਦੇ ਵੀ ਨੇ ਮਨੁੱਖ ਦੇ ਚੁਰਾਸੀ ਜਨਮ ਤਿਤ ਪ੍ਰਤੀਦਿਨ ਪੌੜੀ ਮਨ ਸੀੜੀ ਹੇਠਾਂ ਉਤਰਦੇ ਉਤਰਦੇ ਤਮੋ ਪ੍ਰਧਾਨ ਬਣਦੇ ਜਾਂਦੇ ਨੇ। ਬਾਪ ਸਮਝਾਉਂਦੇ ਨੇ ਇਹ ਵੀ ਡਰਾਮਾ ਬਣਿਆ ਹੋਇਆ ਹੈ। ਐਕਟਰ ਹੋ ਕੇ ਡਰਾਮਾ ਦੇ ਕ੍ਰੀਏਟਰ ਡਾਇਰੈਕਟਰ ਮੁੱਖ ਐਕਟਰ ਨੂੰ ਨਾ ਜਾਣਨ ਤਾਂ ਕੀ ਕਹਾਂਗੇ? ਬਾਪ ਕਹਿੰਦੇ ਨੇ ਇਸ ਬੇਹੱਦ ਦੇ ਡਰਾਮਾ ਨੂੰ ਕੋਈ ਵੀ ਮਨੁੱਖ ਮਾਤਰ ਨਹੀਂ ਜਾਣਦੇ। ਇਹ ਬਾਪ ਆ ਕੇ ਸਮਝਾਉਂਦੇ ਨੇ, ਕਹਿੰਦੇ ਵੀ ਨੇ ਸਰੀਰ ਲੈ ਕੇ ਪਾਰਟ ਵਜਾਉਂਦਾ ਹਾਂ ਤਾਂ ਨਾਟਕ ਹੋਇਆ ਨਾ। ਨਾਟਕ ਦੇ ਮੁੱਖ ਐਕਟਰ ਕੌਣ ਨੇ ਕੋਈ ਦੱਸ ਨਹੀਂ ਸਕਦਾ। ਹੁਣ ਤੁਸੀਂ ਬੱਚੇ ਜਾਣਦੇ ਹੋ ਇਹ ਬੇਹੱਦ ਦਾ ਡਰਾਮਾ ਕਿਵੇਂ ਜੋ ਮਿਸਲ ਚੱਲਦਾ ਹੈ। ਟਿਕ ਟਿਕ ਹੁੰਦੀ ਰਹਿੰਦੀ ਹੈ। ਮੁੱਖ ਹੈ ਉੱਚੇ ਤੇ ਉੱਚਾ ਬਾਬਾ, ਜੋ ਆ ਕੇ ਸਮਝਾਉਂਦੇ ਵੀ ਨੇ, ਸਰਵ ਦੀ ਸਦਗਤੀ ਵੀ ਕਰਦੇ ਨੇ। ਸਤਯੁਗ ਵਿੱਚ ਦੂਜਾ ਕੋਈ ਹੁੰਦਾ ਨਹੀਂ, ਬਹੁਤ ਥੋੜੇ ਨੇ। ਉਹ ਥੋੜੇ ਜੋ ਹੋਣਗੇ ਉਹਨਾਂ ਨੇ ਸਭ ਤੋਂ ਜ਼ਿਆਦਾ ਭਗਤੀ ਕੀਤੀ ਹੋਏਗੀ। ਤੁਹਾਡੇ ਕੋਲ ਪ੍ਰਦਰਸ਼ਨੀ ਮਿਊਜ਼ੀਅਮ ਵਿੱਚ ਆਉਣਗੇ ਉਹ ਜਿਨ੍ਹਾਂ ਨੇ ਬਹੁਤ ਭਗਤੀ ਕੀਤੀ ਹੈ। ਇੱਕ ਸ਼ਿਵ ਦੀ ਭਗਤੀ ਕਰਨਾ, ਇਸ ਨੂੰ ਕਿਹਾ ਜਾਂਦਾ ਅਵਿਅਭਿਚਾਰੀ ਭਗਤੀ। ਫਿਰ ਬਹੁਤਿਆਂ ਦੀ ਭਗਤੀ ਕਰਦੇ ਵਿਅਭਿਚਾਰੀ ਬਣ ਜਾਂਦੇ ਨੇ। ਹੁਣ ਤਾਂ ਬਿਲਕੁਲ ਹੀ ਤਮੋ ਪ੍ਰਧਾਨ ਭਗਤੀ ਹੈ। ਪਹਿਲੇ ਸਤੋ ਪ੍ਰਧਾਨ ਭਗਤੀ ਸੀ, ਫਿਰ ਸੀੜੀ ਉਤਰਦੇ ਉਤਰਦੇ ਤਮੋ ਪ੍ਰਧਾਨ ਬਣੇ ਹੋ। ਅਜਿਹੀ ਹਾਲਤ ਜਦੋਂ ਹੁੰਦੀ ਹੈ ਤਾਂ ਬਾਪ ਆਂਦੇ ਨੇ ਸਭ ਨੂੰ ਸਤੋ ਪ੍ਰਧਾਨ ਬਣਾਉਣ। ਇਸ ਬੇਹੱਦ ਦੇ ਡਰਾਮਾ ਨੂੰ ਤੁਸੀਂ ਬੱਚੇ ਹੀ ਜਾਣਦੇ ਹੋ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ ਹੈ ਬੇਹੱਦ ਬਾਪ ਤੋਂ ਬੇਹੱਦ ਦਾ ਵਰਸਾ ਲੈਣ ਦੇ ਲਈ ਪਾਵਨ ਜ਼ਰੂਰ ਬਣਨਾ ਹੈ। ਜਦੋਂ ਹੁਣ ਪਵਿੱਤਰਤਾ ਦਾ ਵਰਸਾ ਲੋਗੇ ਅਰਥਾਤ ਕਾਮਜੀਤ ਬਣੋਗੇ।
ਤਾਂ ਹੀ ਜਗਤ ਜੀਤ ਬਣ ਸਕੋਗੇ। ਦੂਜਾ, ਬੇਹੱਦ ਬਾਪ ਤੋਂ ਪੜ੍ਹਾਈ ਪੜ੍ਹ ਕੇ ਖੁਦ ਨੂੰ ਕੋੜੀ ਤੋਂ ਹੀਰੇ ਜਿਹਾ ਬਣਾਉਣਾ ਹੈ, ਬੇਹੱਦ ਦਾ ਸੁੱਖ ਲੈਣਾ ਹੈ। ਨਸ਼ਾ ਰਹੇ ਮਨੁੱਖ ਤੋਂ ਦੇਵਤਾ ਬਣਾਉਣ ਵਾਲਾ ਬਾਪ ਸਾਡੇ ਸਨਮੁਖ ਹੈ। ਸਾਡਾ ਇਹ ਹੈ ਪੁਰਸ਼ੋਤਮ ਸੰਗਮ ਯੁਗ। ਵਰਦਾਨ ਹੈ ਗਿਆਨ ਸੰਪੰਨ ਦਾਤਾ ਬਣ ਸਰਵ ਆਤਮਾਵਾਂ ਦੇ ਪ੍ਰਤੀ ਸ਼ੁਭ ਚਿੰਤਕ ਬਣਨ ਵਾਲੇ ਸ੍ਰੇਸ਼ਟ ਸੇਵਾਧਾਰੀ ਭਵ। ਗਿਆਨ ਸੰਪੰਨ ਦਾਤਾ ਬਣ ਸਰਵ ਆਤਮਾਵਾਂ ਦੇ ਪ੍ਰਤੀ ਸ਼ੁਭ ਚਿੰਤਕ ਬਣਨ ਵਾਲੇ ਸ੍ਰੇਸ਼ਟ ਸੇਵਾਧਾਰੀ ਭਵ। ਸ਼ੁਭ ਚਿੰਤਕ ਬਣਨ ਦਾ ਵਿਸ਼ੇਸ਼ ਆਧਾਰ ਸ਼ੁਭ ਚਿੰਤਨ ਹੈ। ਜੋ ਵਿਅਰਥ ਚਿੰਤਨ ਪਰ ਚਿੰਤਨ ਕਰਦੇ ਨੇ, ਉਹ ਸ਼ੁਭ ਚਿੰਤਕ ਨਹੀਂ ਬਣ ਸਕਦੇ। ਸ਼ੁਭ ਚਿੰਤਕ ਮਣੀਆਂ ਕੋਲ ਸ਼ੁਭ ਚਿੰਤਨ ਦਾ ਸ਼ਕਤੀਸ਼ਾਲੀ ਖਜ਼ਾਨਾ ਸਦਾ ਭਰਪੂਰ ਰਹੇਗਾ। ਭਰਪੂਰਤਾ ਦੇ ਕਾਰਨ ਹੋਰਾਂ ਦੇ ਪ੍ਰਤੀ ਵੀ ਉਹ ਸ਼ੁਭ ਚਿੰਤਕ ਬਣ ਸਕਦੇ ਨੇ। ਸ਼ੁਭ ਚਿੰਤਕ ਅਰਥਾਤ ਸਰਵ ਗਿਆਨ ਰਤਨਾ ਤੋਂ ਭਰਪੂਰ। ਅਜਿਹੀ ਗਿਆਨ ਸੰਪੰਨ ਦਾਤਾ ਹੀ ਚਲਦੇ ਫਿਰਦੇ ਹਰ ਇੱਕ ਦੀ ਸੇਵਾ ਕਰਦੇ ਸ੍ਰੇਸ਼ਟ ਸੇਵਾਧਾਰੀ ਬਣ ਜਾਂਦੇ ਨੇ। ਸਲੋਗਨ ਹੈ, ਵਿਸ਼ਵ ਰਾਜ ਅਧਿਕਾਰੀ ਬਣਨਾ ਹੈ ਤਾਂ ਵਿਸ਼ਵ ਪਰਿਵਰਤਨ ਦੇ ਕਾਰਜ ਵਿੱਚ ਨਿਮਿਤ ਬਣੋ। ਵਿਸ਼ਵ ਰਾਜ ਅਧਿਕਾਰੀ ਬਣਨਾ ਹੈ ਤਾਂ ਵਿਸ਼ਵ ਪਰਿਵਰਤਨ ਦੇ ਕਾਰਜ ਵਿੱਚ ਨਿਮਿਤ ਬਣੋ। ਓਮ ਸ਼ਾਂਤੀ।